ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਆਪਣੇ ਕੰਮ ਬਾਰੇ, ਕੀ ਕੀ ਅਸੀਂ ਕੰਮ ਕਰਦੇ, ਕਿਹੜਾ ਸੰਤਰੇ ਦਾ ਕੰਮ ਕਰਦੇ ਇਸ ਟਾਈਮ। ਇਸ ਟਾਈਮ ਕੰਮ ਤੇ ਆ।
ਇਹ ਦਿਖਾਓ ਮਾਲਟਾ ਕਿੱਡਾ ਕਿੱਡਾ ਮੋਟਾ।
ਮਾਲਟਾ ਦੇਖੋ ਕਿੱਡਾ ਕਿੱਡਾ ਲੱਗਿਆ। ਐਦਾਂ ਕਟਾਈ ਕਰਨੀ ਦੀ, ਐਦਾਂ ਇੱਕ ਬਾਲਟੀ ਆ, ਬਾਲਟੀ ਭਰਨੀ ਆ।
ਇਹਦੀ ਇਸ ਤਰ੍ਹਾਂ ਕਟਾਈ ਹੁੰਦੀ ਆ।
ਆਪਣੇ ਵੀਰ ਲੁਧਿਆਣੇ ਤੋਂ ਬਚਿੱਤਰ ਸਿੰਘ,
ਬਹੁਤ ਬਹੁਤ ਧੰਨਵਾਦ
ਦੱਸੋ ਕੁਛ ਹੀ ਬੋਲ ਕੇ, ਕਿੱਦਾਂ ਕੰਮ ਕਰ, ਕਿੱਦਾਂ ਵਧੀਆ ਪੈਸੇ ਪੂਸੇ ਕਿੱਦਾਂ ਬਣਦੇ?
ਹਾਂਜੀ ਹਾਂਜੀ, ਕੰਮ ਬਹੁਤ ਚੱਸ ਵਾਲਾ, ਨਜ਼ਾਰੇ ਨੇ ਤੇ ਵਧੀਆ ਪੈਸੇ ਨਿਕਲ ਜਾਂਦੇ ਨੇ। ਕਿਉਂ ਭਾਜੀ ਆਪਣਾ ਕੰਮ ਹੈ ਜਿਹੜਾ, ਇਹ ਠੇਕੇ ਤੇ ਕੰਮ ਹੈ। ਜਿੰਨੀਆਂ ਆਪਾਂ ਬਾਲਟੀਆਂ ਭਰਾਂਗੇ ਉਨੇ ਪੈਸੇ ਬਣਨੇ, ਆਪਣੇ ਦਮ ਤੇ ਕਰਨਾ ਪੈਂਦਾ। ਜਿੰਨੀਆਂ ਬਾਲਟੀਆਂ ਭਰਾਂਗੇ ਬਾਲਟੀ ਦਾ ਰੇਟ ਹੈ।
ਬਾਕੀ ਆ ਲਾਈਨਾਂ ਇੱਦਾਂ ਬੂਟੇ ਭਰੇ ਪਏ ਆ। ਹੋਰ ਆਪਣੇ ਵੀਰ ਇੱਧਰ ਲੱਗੇ ਆ।
ਬੜਾ ਚੱਸ ਮਾਰ
ਇਹ ਸਾਰੇ ਆਪਣੇ ਪੰਜਾਬ ਤੋਂ, ਪਾਕਿਸਤਾਨ ਤੋਂ ਲੱਗੇ ਆ ਵੀਰ ਵੱਢਣ। ਹੋਰ ਜੀ ਕਿੱਦਾਂ ਹੋ ਗਈ ਬਾਲਟੀ?
ਬਸ ਵਧੀਆ ਜੀ, ਵਧੀਆ ਜੀ, ਬਹੁਤ ਵਧੀਆ ਕੰਮ ਜੀ ਜੀ। ਆਹ ਵੇਖੋ ਕਿੱਡਾ ਕਿੱਡਾ ਤਗੜਾ ਮਾਲਟਾ ਜੀ।
ਆ ਕਟਰ ਕਟਰ ਲਾ ਕੇ ਵੱਢਣਾ ਇਹ।
ਕਟਰ ਲਾ ਕੇ ਵੱਢਣਾ ਜੀ ਤੇ ਇਹਦਾ ਰੇਟ ਬਹੁਤ ਵਧੀਆ ਆ।
ਤਰਖੇਰਾ ਕਹਿੰਦੇ ਨੇ ਇਹਨੂੰ।
ਹਾਂਜੀ ਜੀ।
ਇਹਨੂੰ ਸਪੈਨਿਸ਼ ਕਹਿ ਇਹਨੂੰ ਸਪੈਨਿਸ਼ ਤਰਖੇਰਾ ਕਹਿੰਦੇ ਨੇ। ਇਹਦੇ ਨਾਲ ਵੱਢੇ ਜਾਂਦੇ ਨੇ। ਜੇ ਆਪਾਂ ਉਦਾਂ ਕਰਾਂਗੇ, ਵੇਖੋ ਪਾੜ ਜਾਣਗੇ। ਆ ਦੇਖੋ, ਇਹ ਦੇਖੋ ਪਾੜ ਪਾੜ ਜਾਂਦਾ।
ਹਾਂ, ਇਹ ਕਟਰ ਲਾ ਕੇ ਵੱਢਣਾ ਹੁੰਦਾ ਉੱਤੋਂ, ਤਾਰਾ ਬੰਨ੍ਹਣਾ ਚਾਹੀਦਾ ਉੱਤੋਂ।
ਹਾਂਜੀ, ਦੇਖੋ, ਇਹ ਵੇਖੋ ਪਾੜ ਜੇਗਾ, ਇਹ ਵੀ ਜਾਏਗਾ ਵਿੱਚ ਹੀ,
ਆ ਭਾਈ ਇਹ ਇਹ ਨਹੀਂ ਚੱਲਣਾ ਹੈਗਾ ਇਸ ਵਾਰ ਜਾਏਗਾ, ਪਰ ਜੇ ਅੱਗੇ ਫੜੇ ਗਏ ਫਿਰ ਇਹ ਥੋੜਾ ਕੰਮ ਖਰਾਬ ਹੋਵੇਗਾ।
ਫਿਰ ਡਬਲ ਹੋ ਜਾਏਗਾ।
ਬਾਈ ਇੱਦਾਂ ਵੱਢੀ ਜਾਣੇ ਆਪਾਂ, ਇੱਕ ਹੱਥ 'ਤੇ ਤਿੰਨ ਤਿੰਨ ਚਾਰ ਚਾਰ ਦਾਣੇ ਫੜ ਕੇ ਵਿੱਚ ਸਿੱਟੀ ਜਾਣੇ।
ਫਿਰ ਬਾਲਟੀ ਜਲਦੀ ਭਰੀ ਜਾਂਦੀ ਹੈ,
ਮਿੰਟੋ ਮਿੰਟ ਵੱਢਣੇ ਆ, ਸਪੀਡਾਂ ਵੀ ਲੱਗ ਜਾਂਦੀਆਂ ਤੇ ਰੇਸਾਂ ਵੀ ਲੱਗ ਜਾਂਦੀਆਂ।
ਰੇਸਾਂ ਵੀ ਲੱਗਦੀਆਂ ਨੇ ਫਿਰ ਬਾਲਟੀ ਦੀਆਂ।
ਬਾਲਟੀ ਬਰਾਬਰ ਕੱਢਣੀ ਆ ਆਪਾਂ।
ਬਹੁਤ ਵਧੀਆ ਕੰਮ ਹੈ। ਇਸ ਤੋਂ ਬਾਅਦ ਫਿਰ ਇਹ ਪੰਜ ਛੇ ਮਹੀਨੇ ਕੰਮ ਲਗਾਤਾਰ ਚੱਲਦਾ ਹੈ, ਪੰਜਵੇਂ ਮਹੀਨੇ ਤੱਕ।
ਬੂਟੇ ਦੇ ਹੇਠਾਂ ਵੜ ਵੜ ਕੇ ਆਲੇ ਦੁਆਲੇ ਸਾਰਾ ਬੂਟਾ ਸਾਫ਼ ਕਰਨਾ ਖਾਲੀ।
ਉਸ ਤੋਂ ਬਾਅਦ ਫਰੂਟ ਦਾ ਕੰਮ ਸ਼ੁਰੂ ਹੋ ਜਾਂਦਾ ਹੈ। ਫਰੂਟ ਦਾ ਕੰਮ ਵੀ ਬਹੁਤ ਵਧੀਆ ਚੱਲਦਾ ਇੱਥੇ,
ਸਾਰਾ ਸਾਲ ਕੰਮ ਚੱਲੀ ਜਾਂਦਾ ਮਤਲਬ।
ਪੂਰਾ ਸਾਲ ਕੰਮ ਚੱਲਦਾ ਹੈ ਵਲੈਂਸੀਆ ਦੇ ਵਿੱਚ। ਕੱਚੇ ਬੰਦਿਆਂ ਵਾਸਤੇ ਵੀ ਬਹੁਤ ਵਧੀਆ ਕੰਮ ਹੈ ਜੀ। ਮੁੜਿਓ ਜੇ ਬਾਲਟੀਆਂ ਲੈ ਕੇ ਜਾਂਦੇ ਵੇ ਕਿੱਦਾਂ।
ਇੱਦਾਂ ਆਪਣੀਆਂ ਬਾਲਟੀਆਂ ਲੈ ਕੇ ਜਾਣੀਆਂ, ਕਮਿਊਨ ਲੋਡ ਕਰਨੇ ਆ। ਸਾਹਮਣੇ ਕਮਿਊਨ ਖੜਾ ਹੈ, ਲੋਡ ਕਰਨਾ ਪੂਰਾ। ਬਾਈ ਇੱਦਾਂ ਲੰਬੀਆਂ ਲੰਬੀਆਂ ਲਾਈਨਾਂ ਇਹ, ਉਹ ਪਿੱਛੋਂ ਬਾਲਟੀ ਚੱਕ ਕੇ ਲੈ ਕੇ ਆਉਣੀ ਹੈ ਇੱਥੇ ਤੱਕ, ਫਿਰ ਤੁਰ ਕੇ ਜਾਣਾ ਖਾਲੀ ਬਾਲਟੀ ਲੈ ਕੇ। ਪਤਾ ਨਹੀਂ ਕਿੰਨਾ ਕੁ ਦਿਨ ਚ ਤੁਰ ਲਈਦਾ ਇੱਦਾਂ ਅਸੀਂ। ਇੱਦਾਂ ਭੱਜ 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 ਬਾਲਟੀਆਂ ਲੈ ਕੇ ਜਾਂਦੇ ਮੁੰਡੇ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਏਦਾਂ ਨੋਟ ਬਣਦੇ ਨੇ, ਏਦਾਂ ਆਈਫੋਨ ਬਣਦੇ ਨੇ।
ਦੇਖ ਇੱਦਾਂ ਇੱਦਾਂ ਯੂਰੋ ਬੰਦੇ ਇੱਦਾਂ। ਚੈੱਕ ਕਰੋ, ਕਹਿੰਦੇ ਮੁੰਡੇ ਲੱਗੇ ਹੋਏ ਕੰਮ ਤੇ। ਦਿਖਾ ਸਪੀਡ ਤੇ ਕਿੱਡਾ ਕਿੱਡਾ ਮਾਲਟਾ ਦੇਖੋ।
ਬਹੁਤ ਸੋਹਣਾ।
ਮਿੰਟੋ ਮਿੰਟ ਬਾਲਟੀ ਭਰਦੀ ਕਿੰਨਾ, ਮਿੰਟੋ ਮਿੰਟ ਬਾਲਟੀ ਭਰ ਕੇ ਖਾਲੀ ਕਰਕੇ ਆਉਣੀ ਕਮਿਊਨ ਚ, ਫੇਰ ਆ ਕੇ ਭਰੀ ਜਾਣੀ। ਬਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਕੰਮ ਆ।
ਇਹੀ ਕੰਮ ਹੈ ਬਸ ਸਵੇਰ ਤੋਂ ਸ਼ਾਮ,
ਬਸ ਥੱਕ ਜਾਂਦੇ ਆ, ਬਸ ਹੋ ਜਾਂਦੀ ਇਹੀ ਕੰਮ ਕਰਦੇ ਕਰਦੇ।
ਨਾਲ ਖਾਈ ਵੀ ਜਾਂਦੇ ਆ ਜਿਵੇਂ ਮਰਜ਼ੀ ਖਾਓ।
ਹਾਂ ਖਾਓ, ਜਿੰਨੇ ਮਰਜ਼ੀ ਖਾਓ, ਕੋਈ ਚੱਕਰ ਨਹੀਂ। ਹੋਰ ਬਾਕੀ ਜਿੱਦਾਂ ਤੁਸੀਂ ਕਮੈਂਟ ਕਰਦੇ ਉਹਨਾਂ ਦੇ ਰਿਪਲਾਈ ਥੋੜ੍ਹਾ ਨਹੀਂ ਆਉਂਦੇ, ਥੋੜ੍ਹੇ ਕੰਮ 'ਤੇ ਬਿਜ਼ੀ ਹੁੰਦੇ ਆ।
ਇਹ ਦੇਖੋ ਏਦਾਂ ਬਾਲਟੀ ਚੱਕ ਕੇ, ਏਦਾਂ ਚੱਕ ਕੇ।
ਬਾ ਇੱਦਾਂ ਬਾਲਟੀ ਭਰ ਕੇ ਇੱਦਾਂ ਰੱਖ ਕੇ ਮੋਢੇ 'ਤੇ ਬਾ ਹੋ ਜਾਓ ਪਿੱਛੇ ਤੁਸੀਂ ਆ ਗਏ।
ਉਹ ਕਾਬੂ ਸਾਹਿਬ ਨੇ ਸਾਡੇ
ਬਾਈ ਇੱਦਾਂ ਬਾਲਟੀ ਚੱਕ ਕੇ ਲੈ ਕੇ ਜਾਣੀ ਨੇ ਮੁੰਡਿਆਂ ਨੇ।
ਲਓ ਜੀ, ਏਦਾਂ ਬਾਲਟੀ ਚੱਕ ਕੇ ਜੀ।
ਇੱਦਾਂ ਮੋਢੇ ਤੇ ਰੱਖ ਕੇ ਬਾਲਟੀ ਤੇ ਬਾ ਫਿਰ ਹੋ ਜਾਣਾ ਅੱਗੇ ਅੱਗੇ।
ਸਪੀਡ ਥੋੜੀ ਤੇਜ਼ ਰੱਖਣੀ ਹੈ।
ਬਾ ਪੈਰਾਂ ਦੀ ਸਪੀਡ ਨਹੀਂ ਹੌਲੀ ਹੋਣ ਦੇਣੀ, ਬਸ ਚੱਕ ਕੇ ਬਾਲਟੀ ਭੱਜੇ ਹੀ ਜਾਣਾ ਉੜਦਿਆਂ ਨੇ ਤੇ ਉੜਦਿਆਂ ਨਹੀਂ ਆਉਣਾ। ਅੱਜ ਲਾਈਨਾਂ ਸਹੀ ਆ, ਥੋੜ੍ਹੀਆਂ ਖੁੱਲੀਆਂ ਡੁੱਲੀਆਂ ਬੂਟੇ ਸਹੀ ਆ। ਕਈ ਵਾਰ ਤਾਂ ਬੂਟੇ ਜ਼ਿਆਦਾ ਤਕੜੇ ਬੜੇ ਬੜੇ ਹੁੰਦੇ ਆ, ਉੱਤੇ ਚੜ੍ਹ ਚੜ੍ਹ ਬੂਟੇ ਤੇ ਲਾਈਦਾ ਫਿਰ ਕਈ ਵਾਰ ਸੰਤਰਾ। ਬਾਕੀ ਕੱਪੜੇ ਦੇਖ ਲਓ ਪੂਰੇ ਲਿਬੜੇ ਪਏ ਆ।
ਕੱਪੜੇ ਨਹੀਂ ਲਿਬੜਦੇ ਇੱਥੇ,
ਇਹ ਬਸ ਇਹੀ ਆ ਯੂਰੋ, ਇਹ ਦਰਖਤਾਂ ਤੇ ਲੱਗਿਆ ਯੂਰੋ, ਐ ਤੋੜ ਤੋੜ ਕੇ ਸਿੱਟੀ ਜਾਣੇ। ਕੱਪੜੇ ਕੁੱਪੜੇ ਪੂਰੇ ਲਿਬੜੇ ਪਏ ਹੁੰਦੇ।
ਕੱਪੜੇ ਨਹੀਂ ਲਿਬੜਦੇ, ਮਿੱਟੀ ਤੇ ਹੈ ਹੀ ਨਹੀਂ ਬਾਹਰ।
ਮਿੱਟੀ ਮੁੱਟੀ ਕਿੱਥੇ ਆ ਇਹਦਾ ਪੂਰਾ, ਇਹ ਤਾਂ ਜਿਵੇਂ ਲੱਗਦਾ ਇੰਡੀਆ ਬੈਠੇ ਹੁੰਦੇ ਆ ਉੱਦਾਂ ਦਾ ਮਾਹੌਲ ਆ ਖੇਤਾਂ ਦਾ ਪੂਰਾ।
ਬਹੁਤ ਵਧੀਆ ਮਾਹੌਲ ਹੈ, ਮਾਲ ਚੰਗਾ ਜੇ।
ਕੰਡੇ ਵੀ ਬੜੇ ਆ, ਕੰਡੇ ਵੀ ਲੱਗਦੇ ਹੱਥਾਂ ਤੇ।
ਵਿੱਚ ਕੰਡੇ ਵੀ ਹੁੰਦੇ ਨੇ ਥਾਂ ਥਾਂ ਤੇ। ਇਹ ਪਾੜ ਗਿਆ, ਚੱਲਦਾ ਨਹੀਂ ਵੈਸੇ, ਚੱਲ ਜਾਣਾ ਹੁਣ।
ਤੇ ਜੇ ਬਾਕੀ ਰੇਟ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਬਾਲਟੀ ਦਾ ਹਿਸਾਬ ਹੁੰਦਾ, ਇੱਕ ਬਾਲਟੀ ਦਾ ਐਵਰੇਜ ਦੋ ਕੁ ਯੂਰੋ ਰੇਟ ਮਿਲਦਾ ਤੇ ਰੋਜ਼ ਦੀਆਂ
ਤੇ ਕੱਚੇ, ਹਾਂ, ਦੋ ਦੋ ਵੀ ਜਿਹੜਾ ਕੱਚਾ ਬੰਦਾ ਹੈ ਉਹਨੂੰ ਇੱਕ ਸੱਤਰ ਮਿਲ ਜਾਂਦਾ ਹੈ।
ਉਹਨੂੰ ਘੱਟ ਮਿਲਦਾ ਥੋੜ੍ਹਾ। ਹਾਂ, ਰੋਜ਼ ਬਾਲਟੀ ਦਾ ਹਿਸਾਬ ਹੁੰਦਾ ਕਿੰਨੀਆਂ ਬਾਲਟੀਆਂ ਵੱਢਣੀਆਂ ਆਪਾਂ ਦਿਨ 'ਚ, ਤੀਹ ਤੀਹ ਬਾਲਟੀਆਂ ਚਾਲੀ ਬਾਲਟੀਆਂ ਵੱਢ ਕੇ ਇੱਦਾਂ ਰੋਜ਼ ਦੀ ਵੱਖਰੀ ਵੱਖਰੀ ਦਿਹਾੜੀ ਲੱਗਦੀ ਆ।
ਤੇ ਹਾਂ, ਕਿੰਨੀ ਦਿਹਾੜੀ ਬਣ ਗਈ, ਪੈਸੇ ਸੋਹਣੇ ਬਣ ਜਾਂਦੇ ਨੇ ਜੀ।
ਵੀਹ ਕਿੱਲੋ ਵਜਨ ਹੁੰਦਾ ਬਾਲਟੀ ਦਾ, ਮੋਢੇ 'ਤੇ ਰੱਖ ਕੇ ਉਹ ਕਿਲੋ ਕਿਲੋਮੀਟਰ ਦੂਰ, ਕਿਲੋਮੀਟਰ ਜ਼ਿਆਦਾ ਹੋ ਗਿਆ ਇਹ ਸਹੀ ਕਿੱਦਾਂ ਹੀ ਹੁੰਦਾ ਕਿਲੋਮੀਟਰ।
ਨਹੀਂ, ਇੰਨਾ ਕੀ ਹੁੰਦਾ, ਕਈ ਵਾਰ ਨਾ ਪਲੋਤ ਵਿੱਚ ਵੀ ਲੱਗ ਜਾਂਦੇ ਨੇ, ਟਰੈਕਟਰ ਨਾਲ ਕੱਢਦੇ ਨੇ।
ਹਾਂ, ਕਈ ਵਾਰ ਨੇੜੇ ਹੁੰਦੀ ਹੈ, ਛੋਟੀਆਂ ਲਾਈਨਾਂ ਹੁੰਦੀਆਂ, ਕੋਈ ਪਹਾੜੀ 'ਤੇ ਹੁੰਦੀਆਂ, ਉੱਚੀਆਂ ਨੀਵੀਆਂ ਹੋਈ ਜਾਂਦੀਆਂ।
ਸਾਰਾ ਦਿਖਾਇਆ ਜਾਏਗਾ। ਬੜਾ ਨਜ਼ਾਰਾ
ਅੱ ਪਹਾੜਾਂ 'ਤੇ ਜਾਈਦਾ, ਉੱਥੇ ਇੱਦਾਂ ਹੀ ਘੁੰਮ ਘੰਮ ਆਈਦਾ ਇਸ ਤਾਂ ਕੰਮ 'ਤੇ ਹੀ। ਪਹਾੜਾਂ ਦੇ ਮਾਲਟੇ ਵੱਢਣ, ਉੱਥੇ ਵਧੀਆ ਪਹਾੜ ਬਣੇ ਹੁੰਦੇ ਪਹਾੜਾਂ 'ਤੇ ਲਾਈਨ। ਹਾਂਜੀ, ਕੱਲ੍ਹ ਰਹਿ ਗਈ ਸੀ ਥੋੜ੍ਹੀ ਜਿਹੀ ਵੀਡੀਓ ਬਣਾਉਣੀ ਅਤੇ ਬਾਕੀ ਹੁਣ ਅੱਜ ਆਏ ਅਸੀਂ ਇੱਧਰ ਟਾਹਣੀਆਂ ਵਾਲਾ ਸੰਤਰਾ ਵੱਢਣ, ਦਿਖਾਉਂਦੇ ਤੁਹਾਨੂੰ ਕਿੱਦਾਂ ਵੱਢਦੇ ਆ। ਅੱਜ ਕਹਿੰਦੇ ਲੱਗੇ ਆ ਟਾਹਣੀਆਂ ਵਾਲਾ ਸੰਤਰਾ ਵੱਢਣ। ਹਾਂਜੀ, ਟਾਹਣੀਆਂ ਵਾਲਾ ਚੱਲ ਰਿਹਾ ਅੱਜ ਮਾਲ ਸੰਤਰਾ।
ਪਾਣੀ ਵਾਲਾ। ਹਾਂਜੀ, ਇਹ ਵੇਖੋ ਬਰਫ਼, ਬਰਫ਼ ਵੇਖੋ ਬੂਟਿਆਂ ਤੇ ਪਈ।
ਅੱਜ ਮਾਈਨਸ ਇੱਕ ਡਿਗਰੀ ਟੈਂਪਰੇਚਰ ਅੱਜ, ਅਤੇ ਹੱਥ ਸੁੰਨ ਹੋਏ ਪਏ ਆ ਸਵੇਰ ਦੇ।
ਆਹਾ ਹਾ, ਬਰਫ਼ ਉੱਤੇ ਵਿਖਦੀ ਵੀ।
ਬਾਹਰ ਧੂਣੀ ਵਾਲੀ ਹੋਈ ਹੈ ਤਾਂ ਹੱਥ ਸੇਕਦੇ ਆ, ਬਾਲਟੀ ਸਿੱਟਣ ਲੱਗੇ ਅਤੇ ਫੇਰ ਆ ਕੇ ਕੰਮ ਕਰਦੇ ਆ। ਪੂਰਾ ਖੂਨ ਜੰਮਿਆ ਪਿਆ ਹੱਥਾਂ ਦਾ। ਟਾਹਣੀ ਵਾਲਾ ਸੰਤਰਾ ਵੱਢ ਕੇ ਦਿਖਾਓ ਜੀ ਕਿੱਦਾਂ ਵੱਢੀ ਹੈ।
ਟਾਹਣੀ ਵਾਲਾ, ਟਾਹਣੀ ਵਾਲਾ
ਬੜੇ ਉੱਚੇ ਬੂਟੇ ਆ,
ਚਾਹੇ ਰੱਖ ਵੱਡੀ ਦੇ ਨੇ।
ਉੱਤੇ ਰੱਖ ਰੱਖ ਨਾ ਇੱਦਾਂ ਕਰੇਟਾ ਰੱਖ ਰੱਖ ਇਹਦੇ ਉੱਤੇ ਚੜ੍ਹ ਚੜ੍ਹ ਵੱਢੀ ਦੇ ਆ ਬੂਟੇ।
ਇੱਧਰ ਵੱਡੇ ਵੀ ਆ ਜਾਂਦੇ ਨੇ, ਥੋੜੇ ਛੋਟੇ ਵੀ ਹੁੰਦੇ ਨੇ। ਇਹ ਵੇਖੋ ਬਰਫ਼ ਜੰਮੀ ਹਵੇ।
ਇਹ ਰੱਖ ਪੂਰੀ ਬਰਫ਼ ਕੋਰਾ ਜੰਮਿਆ ਪਿਆ। ਇਹ ਉੱਤੇ ਲੱਗੇ ਹੋਏ, ਉੱਤੇ ਚੜ੍ਹ ਚੜ੍ਹ ਲਾਈ ਦੇ ਇੱਦਾਂ। ਟਾਹਣੀ ਵਾਲਾ ਮਾਲਟਾ ਥੋੜ੍ਹਾ ਇੱਦਾਂ ਵੱਢੀਦਾ, ਥੋੜ੍ਹੀ ਟਾਹਣੀ ਰੱਖ ਕੇ ਇੱਦਾਂ, ਜੜ੍ਹੋਂ ਨਹੀਂ ਵੱਢਣਾ, ਇੱਦਾਂ ਟਾਹਣੀ ਰੱਖ ਕੇ ਥੋੜ੍ਹਾ ਵੱਢ ਕੇ ਬਾਹਰ ਕਰੇਟਾਂ 'ਚ ਪਾਈ ਜਾਣਾ। ਬਰਫ਼ ਜੰਮੀ ਪਈ, ਮਾਈਨਸ ਇੱਕ ਡਿਗਰੀ ਟੈਂਪਰੇਚਰ। ਅਤੇ ਬਾਕੀ ਹੋਰ ਵੀਡੀਓ 'ਚ ਆਪਾਂ ਹੋਰ ਜਾਣਕਾਰੀ ਦੇਵਾਂਗੇ, ਹੋਰ ਵੀਡੀਓ ਬਣਾਵਾਂਗੇ ਅੱਗੇ।
ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ।